ਇਹ ਸਿੱਧੇ ਤੌਰ ਤੇ ਚੇਤਾਵਨੀ ਆ, ਜਿੰਨੇ ਵੀ ਹਿਮਾਚਲੀਏ ਇਹ ਜੇ ਸਾਡੇ ਇੱਧਰ ਗਏ ਬੰਦਿਆਂ ਨਾਲ ਬਦਸਲੂਕੀ ਕਰਨ ਨੂੰ ਨਹੀਂ ਹਟਣਗੇ, ਇਹਨਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਆ, ਜਿੰਨੇ ਹਿਮਾਚਲੀ ਇੱਧਰ ਨੂੰ ਗੱਡੀਆਂ ਲੈ ਕੇ ਆਉਣਗੇ, ਜਿੰਨੇ ਹਿਮਾਚਲੀ ਸਾਡੇ ਰੈਸਟੋਰੈਂਟਾਂ 'ਚ ਕੰਮ ਕਰਦੇ ਆ, ਜਿੰਨੇ ਹਿਮਾਚਲੀ ਸਾਡੇ ਹਸਪਤਾਲਾਂ 'ਚ ਕੰਮ ਕਰਦੇ ਆ, ਜਾਂ ਉੱਦਾਂ ਵੀ ਕੋਈ ਕਾਰੋਬਾਰ ਕਰਦੇ ਆ, ਬਾਬਾ ਜੀ ਛਿੱਤਰ ਮਾਰ ਮਾਰ ਭਜਾਵਾਂਗੇ। ਇਹ ਨਾ ਹੋਵੇ ਦੋ ਤਿੰਨ ਫੁਕਰਿਆਂ ਕਰਕੇ ਜਿਹੜੇ ਕੋਈ ਵਿਚਾਰੇ ਰੋਟੀ ਕਮਾਉਣ ਆਏ ਆ ਜਾਂ ਕੋਈ ਆਪਣਾ ਇੱਥੇ ਵਧੀਆ ਕਿੱਤਾ ਕਰਨਾ ਹੈ, ਵੀ ਉਹਨਾਂ ਦਾ ਵੀ ਨੁਕਸਾਨ ਹੋਵੇ। ਅਸੀਂ ਸਿੱਧੀ ਚੇਤਾਵਨੀ ਦਿੰਦੇ, ਹਿਮਾਚਲੀਆਂ ਦੀਆਂ ਗੱਡੀਆਂ ਖੋਹ ਖੋਹ ਕੇ ਰੱਖਣੀਆਂ ਸ਼ੁਰੂ ਕਰ ਦਿਆਂਗੇ ਇੱਥੇ, ਤਾਂ ਸਾਡੇ ਕੋਲ ਮਿੰਨਤਾਂ ਕਰਕੇ ਲੈ ਕੇ ਜਾਣਗੇ। ਕਿਸੇ 'ਚ ਜੁਰਤ ਹੈ ਤਾਂ ਫਿਰ ਲੈ ਕੇ ਦੱਸ ਦਿਓ ਜੇ ਤੁਸੀਂ ਨਹੀਂ ਬਾਜ਼ ਆਉਣਾ ਤਾਂ। ਪਰ ਸਾਡੇ ਜਿਹੜੇ ਹਿਮਾਚਲੀਏ ਆ, ਉਹ ਸਾਡੇ ਪੰਜਾਬੀਆਂ ਨਾਲ ਬਦਸਲੂਕੀ ਕਰਦੇ ਆ। ਤੁਹਾਡੀ 20 20 ਵਾਲੀ ਮੈਗੀ ਜਿਹੜੀ ਉਹ ਭੈਣ ਸਾਡੇ ਬੰਦੇ 80 80 ਦੀ ਖਾਣ ਡਏ ਆ, ਉਹ 25 25 30 30 ਜਣੇ ਇਕੱਠੇ ਹੋ ਕੇ ਤੁਹਾਡਾ ਰੁਜ਼ਗਾਰ ਤੁਹਾਨੂੰ ਦਿੰਦੇ ਆ, ਉੱਧਰ ਜਾ ਕੇ ਤੁਹਾਡੇ ਇੱਧਰੋਂ ਚੀਜ਼ਾਂ ਲੈ ਕੇ ਆਉਂਦੇ, ਹੋਟਲਾਂ 'ਚ ਪੈਸੇ ਖਰਚਦੇ ਆ, ਪੈਟਰੋਲ ਪੰਪਾਂ 'ਤੇ। ਫਿਰ ਤੁਹਾਨੂੰ ਇੱਥੇ ਤੱਕ ਕਿ ਇਹਨੇ ਪਖੰਡ ਫੜਿਆ ਹੋਇਆ, ਦੋ ਦੋ ਬੂਮ ਬੈਰੀਅਰ ਜੇ ਲਾ ਕੇ ਅਖੀਰੀ ਸਾਨੂੰ ਟੈਕਸ ਦਿੱਤਾ ਜਾਵੇ ਜੀ, 100 ਰੁਪਈਆ 200 ਰੁਪਈਆ ਜਾਂ ਕੁਛ ਵੀ ਡਿਵੈਲਪਮੈਂਟ ਦਾ ਨਾ, ਉਹ ਵਿਚਾਰੇ ਸਾਡੇ ਉਹ ਵੀ ਦੇ ਰਹੇ ਨੇ। ਫੇਰ ਪੰਜਾਬੀ ਕਿਹੜੇ ਪੱਖੋਂ ਮਾੜੇ ਨੇ, ਇਹਨਾਂ ਨੂੰ ਪੁੱਛਿਆ ਜਾਵੇ ਤਾਂ। ਸਾਡੇ ਜਿਹੜੇ ਲੋਕ ਨੇ ਮੂਰਖ ਨੇ, ਇਹ ਕਿਤੇ ਇੱਕ ਸਾਲ ਲਈ ਕਸਮ ਹੀ ਖਾ ਲੈਣ ਵੀ ਕੋਈ ਵੀ ਪੰਜਾਬੀ himachal ਨਹੀਂ ਵੜੂਗਾ, ਤੇ ਇਹ ਕਿੱਥੋਂ ਬਣਾ ਲੈਣਗੇ ਕੁਛ, ਹਨਾ? ਤੁਸੀਂ ਮੰਗ ਖਾਣੇ ਬੰਦੇ ਆ, ਮੈਂ ਮੰਗ ਖਾਣੇ ਕਹੂੰਗਾ ਤੁਹਾਨੂੰ। ਤੁਸੀਂ ਸਾਡੇ ਭਰਾ ਜਿਹੜੇ ਤੁਹਾਡਾ ਕੋਈ ਹਿਮਾਚਲੀ ਆਪਣਾ ਪਹਾੜ ਜੇ ਦੇਖਣ ਚੱਲ ਜਾਂਦੇ ਆ ਜਾਂ ਬਰਫ਼ ਪਈ ਦੇਖਣ ਚੱਲ ਜਾਂਦੇ ਆ, ਤੁਸੀਂ ਉਹਨਾਂ ਤੋਂ ਟੂ ਵੀਲਰਾਂ ਦਾ ਵੀ ਯਾਰ ਉਹਨਾਂ ਕੋਲ ਆਪਣੇ ਟੈਕਸ ਲੈ ਰਹੇ ਹੋ। ਤੁਸੀਂ ਤਾਂ ਮੰਗ ਖਾਣੇ ਆ, ਸਾਡੇ ਪੰਜਾਬ ਹੋ, ਅਸੀਂ ਤਾਂ ਤੁਹਾਨੂੰ ਕੋਲੋਂ ਖਿਲਾਉਂਦੇ ਆ, ਏਡੇ ਏਡੇ ਲੰਗਰ ਲਾਉਂਦੇ ਆ, ਤੇ ਤੁਸੀਂ ਸਾਡੇ ਯਾਰ ਉੱਤੇ ਇੱਦਾਂ ਦੀਆਂ ਗੱਲਾਂ ਕਰਦੇ ਹੋ।
ਤੇ ਪ੍ਰਭਜੋਤ ਜੀ, ਦੱਸਿਆ ਜਾ ਰਿਹਾ ਜੋ himachal ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ, ਸਾਡੀ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਹੈ ਕਿ ਇੱਥੇ ਆ ਕੇ ਹੁੱਲੜਬਾਜ਼ੀਆਂ ਕਰਦੇ ਹੈ, ਆਪਣੀ ਸਾਈਡ ਤੋਂ ਦੂਸਰੀ ਸਾਈਡ ਜਾਂਦੇ ਹੈ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਹੈ, ਇਸ ਕਰਕੇ ਉਹਨਾਂ ਨਾਲ ਆਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਨਹੀਂ ਦੇਖੋ, ਜੇ ਕੋਈ ਮੰਨ ਲਓ ਹੁੱਲੜਬਾਜ਼ੀ ਕਰਦਾ ਵਾ ਜਾਂ ਇੱਧਰੋਂ ਉੱਧਰ ਜਾਂਦਾ, ਉਹਦੇ 'ਚ ਝੰਡੇ ਦਾ ਕੀ ਕਮਿਊਨੀਕੇਸ਼ਨ ਆ? ਝੰਡੇ ਹੀ ਕਿਉਂ ਉਤਾਰੇ ਜਾਂਦੇ ਉਹਨਾਂ ਦੇ? ਉਹਨਾਂ 'ਤੇ ਬਣਦੀ ਕਾਰਵਾਈ ਕਰੋ ਤੁਸੀਂ, ਹਨਾ? ਜੋ ਕਾਨੂੰਨੀ ਤੌਰ 'ਤੇ ਝੰਡਿਆਂ ਦਾ ਤੇ ਹੁੱਲੜਬਾਜ਼ੀ ਦਾ ਤਾਂ ਕੋਈ ਕਮਿਊਨੀਕੇਸ਼ਨ ਹੀ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation TV ਤੇ ਮੈਂ ਹਾਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਟਾਈਮ himachal ਤੇ ਪੰਜਾਬੀਆਂ ਦਾ ਮੁੱਦਾ ਬੜਾ ਚਰਚਾ ਦਾ ਇਸ ਟਾਈਮ ਵਿਸ਼ਾ ਬਣਿਆ ਹੋਇਆ ਹੈ, ਜਿਸ ਕਰਕੇ ਸਾਡੇ ਨਾਲ ਇਸ ਟਾਈਮ ਜਥੇਦਾਰ ਪ੍ਰਭਜੋਤ ਸਿੰਘ ਭੋਗਪੁਰ ਸਾਡੇ ਨਾਲ ਨੇ, ਉਹ ਇਸ ਚਰਚਾ ਦੇ ਵਿਸ਼ੇ ਸਾਡੇ ਨਾਲ ਗੱਲਬਾਤ ਕਰਨਗੇ। ਸਤਿ ਸ਼੍ਰੀ ਅਕਾਲ ਪ੍ਰਭਜੋਤ ਜੀ।
ਹਾਂਜੀ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਭਜੋਤ ਜੀ, ਜੋ himachal ਦੇ ਵਿੱਚ ਹੁਣ ਜਿਹੜੇ ਆਪਣੇ ਨੌਜਵਾਨ ਜਾ ਰਹੇ ਨੇ, ਝੰਡੇ ਲਗਾਏ ਹੁੰਦੇ ਆ, ਉਹਨਾਂ ਦੇ ਝੰਡੇ ਉਤਾਰੇ ਜਾ ਰਹੇ ਨੇ, ਤੋੜੇ ਵੀ ਜਾ ਰਹੇ ਨੇ ਤੇ ਉਹਨਾਂ ਨਾਲ ਬਦਸਲੂਕੀ ਕੀਤੀ ਜਾ ਰਹੀ ਹੈ, ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜਾ ਇਸ ਟਾਈਮ ਮੁੱਦਾ ਬਣਿਆ ਪਿਆ ਵਾ ਵੀ ਜਿਹੜੇ ਝੰਡੇ ਉਤਾਰੇ ਜਾ ਰਹੇ ਆ ਜਾਂ ਬਦਸਲੂਕੀ ਕੀਤੀ ਜਾ ਰਹੀ ਆ ਹਨਾ, ਜਾਂ ਨੌਜਵਾਨਾਂ ਨਾਲ ਐਡਾ ਵਿਤਕਰਾ, ਇੱਕ ਹਿਸਾਬ ਦਾ ਆਪਾਂ ਕਵਾਂਗੇ ਵੀ ਵਿਤਕਰਾ ਹੀ ਕਰਦੇ ਪਏ ਨੇ। ਇੱਕ ਹਿਸਾਬ ਦੀ ਇਹ ਜਿੱਦਾਂ ਪੰਜਾਬ ਤੋਂ ਜੈਲਸੀ ਜਾਂ ਕਹਿ ਲਈਏ ਜਾਂ ਕੋਈ ਬੈਰ ਸਿਸਟਮ ਵਾਲਾ ਇਹ ਕਰਨ ਡਏ ਆ। ਪਹਿਲੀ ਗੱਲ ਤਾਂ ਇਹ ਆ ਵੀ ਦੇਖੋ, ਜਿਹੜਾ himachal ਆ ਉਹ ਇੱਕ ਇੰਡੀਆ ਦਾ ਹਿੱਸਾ ਵਾ, ਕੋਈ ਬਾਹਰਾ ਨਹੀਂ ਹੈਗਾ। ਦੂਜੀ ਗੱਲ ਇਹ ਆ, ਜਿਹੜੇ ਕੋਈ ਪੰਜਾਬੀ ਸਾਡੇ ਭਰਾ ਸੱਜਣ ਉੱਧਰ ਜਾਂਦੇ ਆ, ਜੋ ਉਹਨਾਂ ਦਾ ਰੋਟੀ ਦਾ ਤੂਰੀ ਫੁਲਕਾ ਚੱਲਦਾ ਉਹ ਸਾਰਾ ਪੰਜਾਬੀਆਂ ਦੇ ਸਿਰ ਤੋਂ ਹੀ ਚੱਲਦਾ। ਪੰਜਾਬੀ ਨਾ ਇੱਧਰ ਜਾਣ ਤੇ ਇਹਨਾਂ ਦਾ ਤਾਂ ਚੱਲਣਾ ਹੀ ਕੁਝ ਨਹੀਂ ਆ, ਠੀਕ ਆ ਨਾ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਕੋਈ ਸਾਡੇ ਭਰਾ ਸੱਜਣ ਝੰਡੇ ਲਾ ਕੇ ਜਾਂਦੇ ਆ ਉੱਧਰ, ਜੇ ਅਸੀਂ ਝੰਡਾ ਲਾਉਂਦੇ ਆ ਤੇ ਉਹਦੀ ਮਰਿਆਦਾ ਨੂੰ ਕਾਇਮ ਰੱਖਣ ਦੀ ਵੀ ਜ਼ਰੂਰਤ ਰੱਖਿਆ ਕਰੋ, ਠੀਕ ਆ ਜੀ। ਮਸਲਾ ਇਹੀ ਆ ਵੀ ਜਿਹੜਾ ਝੰਡਾ ਲਾਉਣਾ, ਬਦਸਲੂਕੀ ਕਰਨਾ ਜਾਂ ਕਿੱਦਾਂ, ਇਹ ਬੜਾ ਮਾੜਾ ਜਿਹਾ ਕੋਈ ਨਿੰਦਣਯੋਗ ਕੰਮ ਹੈ ਜਿਹੜਾ ਹਿਮਾਚਲੀ ਕਰ ਰਹੇ ਆ।
ਤੇ ਪ੍ਰਭਜੋਤ ਜੀ, ਦੱਸਿਆ ਜਾ ਰਿਹਾ ਜੋ himachal ਵੱਲੋਂ ਸਾਨੂੰ ਇਨਫੋਰਮੇਸ਼ਨ ਆਈ ਹੈ, ਸਾਡੀ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਹੈ ਕਿ ਇੱਥੇ ਆ ਕੇ ਹੁੱਲੜਬਾਜ਼ੀਆਂ ਕਰਦੇ ਹੈ, ਆਪਣੀ ਸਾਈਡ ਤੋਂ ਦੂਸਰੀ ਸਾਈਡ ਜਾਂਦੇ ਹੈ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਹੈ, ਇਸ ਕਰਕੇ ਉਹਨਾਂ ਨਾਲ ਆਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਨਹੀਂ ਦੇਖੋ, ਜੇ ਕੋਈ ਮੰਨ ਲਓ ਹੁੱਲੜਬਾਜ਼ੀ ਕਰਦਾ ਵਾ ਜਾਂ ਇੱਧਰੋਂ ਉੱਧਰ ਜਾਂਦਾ, ਉਹਦੇ 'ਚ ਝੰਡੇ ਦਾ ਕੀ ਕਮਿਊਨੀਕੇਸ਼ਨ ਆ? ਝੰਡੇ ਹੀ ਕਿਉਂ ਉਤਾਰੇ ਜਾਂਦੇ ਉਹਨਾਂ ਦੇ? ਉਹਨਾਂ ਤੇ ਬਣਦੀ ਕਾਰਵਾਈ ਕਰੋ ਤੁਸੀਂ, ਹਨਾ, ਜੋ ਕਾਨੂੰਨੀ ਤੌਰ ਤੇ ਝੰਡਿਆਂ ਦਾ ਤੇ ਹੁੱਲੜਬਾਜ਼ੀ ਦਾ ਤਾਂ ਕੋਈ ਕਮਿਊਨੀਕੇਸ਼ਨ ਹੀ ਨਹੀਂ ਹੈਗਾ।
ਤੇ ਪ੍ਰਭਜੋਤ ਜੀ, ਜਿਹੜੇ ਬੰਦੇ ਤੇ ਗੁਰੂ ਘਰ ਆਉਂਦੇ ਨੇ, ਮੱਥਾ ਟੇਕਦੇ ਨੇ, ਉਹ ਤਾਂ ਚਲੋ ਠੀਕ ਹੈ, ਪਰ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਹੈ, ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਉਹ ਗੁਰਦੁਆਰੇ ਸਾਹਿਬ ਮੱਥਾ ਟੇਕਣ ਨਹੀਂ ਜਾਂਦੀ, ਉਹ ਹੁੱਲੜਬਾਜ਼ੀ ਕਰਦੇ, ਤਿੰਨ ਤਿੰਨ ਬੰਦੇ, ਚਾਰ ਚਾਰ ਬੰਦੇ ਮੋਟਰਸਾਈਕਲ 'ਤੇ ਬੈਠ ਕੇ ਵੱਡੇ ਵੱਡੇ ਹੋਰਨ ਲਗਾ ਕੇ ਗੁਰੂ ਘਰ ਮੱਥਾ ਨਹੀਂ ਟੇਕਦੇ, ਅੱਗੇ ਦੇ kullu ਮਨਾਲੀ ਵਾਲੀ ਸਾਈਡ ਨਿਕਲ ਜਾਂਦੇ ਹੈ। ਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਸਾਡੇ ਜਥੇਦਾਰਾਂ ਨੇ ਵੀ ਇੱਕ ਬੜਾ ਵਧੀਆ ਮੈਸੇਜ ਦਿੱਤਾ ਸੀਗਾ ਵੀ ਜਿਹੜਾ ਖਾਲਸਾ ਆ ਉਹਦਾ ਅਨੰਦਪੁਰ ਸਾਹਿਬ ਜਿਹੜਾ ਉਹ ਘਰ ਆ, ਹਨਾ, ਘਰ ਆਇਆ ਅੰਮਾ ਜਾਇਆ। ਸਾਡੇ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਦੇ ਇਹ ਬੋਲ ਨੇ ਵੀ ਜਿਹੜਾ ਘਰ ਆਉਂਦਾ ਆ ਮੰਨ ਲਓ ਸਾਡੇ, ਉਹਦਾ welcome ਕਰੀਏ, ਉਹਨਾਂ ਨੂੰ ਨਿੰਦੀਏ ਨਾ। ਜੇ ਅਗਲੇ ਮੰਨ ਲਓ ਆਉਂਦੇ ਨੇ, ਜੇ ਕਿਤੇ ਪਾਸੇ ਮੁੰਡੇ ਜਿਹਨਾਂ ਨੂੰ ਤੁਸੀਂ ਮੰਡੀਰ ਵਾਧਾ ਕਹਿੰਦੇ ਹੋ, ਜੇ ਉਹ ਜਾਣਗੇ ਹੀ ਨਹੀਂ, ਉਹਨਾਂ ਨੂੰ ਪਤਾ ਕਿਵੇਂ ਲੱਗੂਗਾ ਸਾਡਾ ਹੋਲਾ ਮਹੱਲਾ ਆ? ਉਹਨਾਂ ਨੂੰ ਪਤਾ ਕਿੱਦਾਂ ਲੱਗੂਗਾ ਵੀ ਸਾਡੇ ਇਤਿਹਾਸਕ ਦਿਨ ਵੀ ਆ, ਜੇ ਉਹ ਜਾਣਗੇ ਹੀ ਨਾ ਤਾਂ, ਹਨਾ। ਬਾਕੀ ਜਿਹਨੂੰ ਸਮੱਤ ਆ ਉਹਨੇ ਆਪਣੇ ਤਰੀਕੇ ਨਾਲ ਜਾਣਾ। ਤੇ ਜੇ ਅਸੀਂ ਮੁੰਡਿਆਂ ਨੂੰ ਮੁੰਡੇ ਕਵਾਂਗੇ, ਉਹਨਾਂ ਦੀ ਉਮਰ ਦੇ ਹਿਸਾਬ ਨਾਲ ਉਹਨਾਂ ਨੇ ਹੀ ਕਹਿ ਲਈਏ ਵੀ ਦੋ ਤਿੰਨ ਜਣੇ ਬਹਿ ਲੈਂਦੇ ਆ ਜਾਂ ਕੁਛ ਵੀ, ਇਹ ਤਾਂ ਨੋਰਮਲ ਗੱਲ ਆ, ਇਹ ਸਾਰੇ ਪਾਸੇ ਹੀ ਚੱਲਦਾ ਸਿਸਟਮ।
ਤੇ ਪ੍ਰਭਜੋਤ ਜੀ, ਮੇਰੇ ਕੋਲ ਨਾ ਇੱਕ ਰੀਸੈਂਟਲੀ ਵੀਡੀਓ ਆਈ ਹੈ ਜਿਹਦੇ ਕਿ ਵਿੱਚ ਕੁਛ ਆਪਣੇ ਸਿੱਖਾਂ ਵੱਲੋਂ ਦੂਸਰੇ ਸਿੱਖਾਂ ਨੂੰ ਰੋਕਿਆ ਜਾ ਰਿਹਾ, ਯਾਨੀ ਕਿ ਕੁਛ ਨੌਜਵਾਨ ਜਿਹੜੇ ਸਿੱਖ ਸੀਗੇ ਉਹ ਟਰੈਕਟਰ ਦੇ ਉੱਤੇ ਉੱਚੀ ਉੱਚੀ ਗਾਣੇ ਲਗਾ ਕੇ ਜਾ ਰਹੇ ਸੀਗੇ ਤੇ ਦੂਜੇ ਸਿੱਖ ਨੌਜਵਾਨਾਂ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਕਿ ਆਹ ਚੀਜ਼ਾਂ ਨਾ ਕਰੋ। ਇਹਦਾ ਤੁਸੀਂ ਕਿਸ ਹਿਸਾਬ ਨਾਲ ਕਰਦੇ ਹੋ, ਕਿਉਂਕਿ ਸਿੱਖ ਸਿੱਖ ਨੂੰ ਰੋਕ ਰਿਹਾ?
ਨਹੀਂ ਦੇਖੋ, ਸਿੱਖ ਸਿੱਖ ਨੂੰ ਕਦੀ ਨਹੀਂ ਰੋਕਦਾ ਹੁੰਦਾ, ਪਰ ਚੱਕਰ ਇਹ ਆ ਹੁਣ ਇੱਕ ਘਰ ਦੇ ਵਿੱਚ ਦੋ ਭਰਾ ਰਹਿੰਦੇ ਨੇ, ਜੇ ਵੱਡਾ ਭਰਾ ਛੋਟੇ ਨੂੰ ਜਿਹਨੂੰ ਸਮਝ ਹੀ ਨਹੀਂ ਆ ਕੁਛ ਵੀ ਇਹ ਕੰਮ ਕਿੱਦਾਂ ਕਰਨਾ ਕਿੱਦਾਂ ਨਹੀਂ ਕਰਨਾ, ਜੋ ਭਰਾ ਸਮਝਾਊਗਾ ਨਹੀਂ ਤਾਂ ਛੋਟੇ ਨੂੰ ਪਤਾ ਕਿੱਦਾਂ ਲੱਗੂਗਾ। ਉਹ ਵੀ ਸਾਡੇ ਭਰਾ ਹੀ ਨੇ। ਪਰ ਗੱਲ ਚੱਕਰ ਕੀ ਆ ਵੀ ਗਲਤ ਇੱਥੇ ਹੋ ਜਾਂਦਾ ਵਾ ਵੀ ਜਿੱਦਾਂ ਉਹ ਫਿਰ ਆਪਾਂ ਉਹੀ ਗੱਲ ਕਰ ਲੈਂਦੇ ਵੀ ਗਾਣੇ ਲਾਉਣੇ ਜਾਂ ਉੱਚੀ ਉੱਚੀ ਜ਼ਿਆਦਾ ਜ਼ਿਆਦਾ ਜਣੇ ਬਹਿਣਾ, ਉਹਦੇ 'ਚ ਕੀ ਹੈ, ਜਿਹੜੇ ਸਾਡੇ ਦੂਜੇ ਨਿਹੰਗ ਸਿੰਘ ਨੇ ਜਾਂ ਸਿੱਖ ਨੇ ਉਹਨਾਂ ਨੂੰ ਇਹੀ ਗੱਲ ਕਹਿੰਦੇ ਵੀ ਕਿਤੇ ਤੁਹਾਡਾ ਕੋਈ ਨੁਕਸਾਨ ਨਾ ਹੋ ਜਾਏ ਜਾਂ ਤੁਹਾਡੇ ਟਰੈਕਟਰ ਥੱਲੇ ਆਣ ਕੇ ਕਿਸੇ ਦਾ ਨੁਕਸਾਨ ਨਾ ਹੋ ਜਾਏ, ਜਾਂ ਮੰਨ ਲਓ ਕਈ ਵਾਰ ਜਿਸ ਹਿਸਾਬ ਨਾਲ ਰੇਸਾਂ ਦੇ ਕੇ ਬ੍ਰੇਕਾਂ ਮਾਰਦੇ ਕੋਈ ਆਪ ਦਾ ਇਹਨਾਂ ਦਾ ਡਿੱਗ ਕੇ ਨੁਕਸਾਨ ਨਾ ਹੋ ਜਾਏ, ਉਹ ਤਾਂ ਰੋਕਦੇ, ਨਹੀਂ ਤਾਂ ਹੋਰ ਕੋਈ ਏਡਾ ਕੋਈ ਕਾਰਨ ਨਹੀਂ ਹੈਗਾ ਵੀਰ ਇਹਨਾਂ ਦਾ।
ਤੇ ਪ੍ਰਭਜੋਤ ਜੀ, ਜਿਹੜਾ ਹੁਣ himachal ਦੇ ਵਿੱਚ ਆ ਜੋ ਵੀ ਹੋਇਆ ਹੈ, ਅਗਰ ਇਹ ਚੀਜ਼ਾਂ ਨਹੀਂ ਰੁਕਦੀਆਂ ਤੇ ਅਸੀਂ ਫਿਰ ਅਗਲਾ ਸਟੈਪ ਕੀ ਲਵਾਂਗੇ ਇਹਨਾਂ ਨੂੰ ਲੈ ਕੇ?
ਦੇਖੋ, ਇਹ ਜਿਹੜਾ ਇਸ ਟਾਈਮ ਵਿਸ਼ਾ ਆ ਬੜਾ ਚਿੰਤਤਯੋਗ ਆ। ਇਹ ਸਾਡੇ ਜਥੇਬੰਦੀਆਂ 'ਚ ਗੱਲ ਚੱਲਦੀ ਵੀ ਪਈ ਆ। ਆਪਣੇ ਤੌਰ ਦੇ ਉੱਤੇ ਮੈਂ ਜਥੇਦਾਰ ਪ੍ਰਭ ਸਿੰਘ ਭੂਪਰ ਦਸ਼ਮੇਸ਼ ਤਰਨਾ ਦਲ ਤੋਂ ਸਾਡੇ ਮੌਜੂਦਾ ਮੁਖੀ ਜੰਗੀ ਜਰਨੈਲ ਜਥੇਦਾਰ ਬਾਬਾ ਮੇਜਰ ਸੋਢੀ ਸਾਹਿਬ ਹੋਣਾ ਵੱਲੋਂ ਇਹ ਸਿੱਧੇ ਤੌਰ ਤੇ ਚੇਤਾਵਨੀ ਆ, ਜਿੰਨੇ ਵੀ ਹਿਮਾਚਲੀਏ ਇਹ ਜੇ ਸਾਡੇ ਇੱਧਰ ਗਏ ਬੰਦਿਆਂ ਨਾਲ ਬਦਸਲੂਕੀ ਕਰਨ ਨੂੰ ਨਹੀਂ ਹਟਣਗੇ, ਇਹਨਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਆ, ਜਿੰਨੇ ਹਿਮਾਚਲੀ ਇੱਧਰ ਨੂੰ ਗੱਡੀਆਂ ਲੈ ਕੇ ਆਉਣਗੇ, ਜਿੰਨੇ ਹਿਮਾਚਲੀ ਸਾਡੇ ਰੈਸਟੋਰੈਂਟਾਂ 'ਚ ਕੰਮ ਕਰਦੇ ਆ, ਜਿੰਨੇ ਹਿਮਾਚਲੀ ਸਾਡੇ ਹਸਪਤਾਲਾਂ 'ਚ ਕੰਮ ਕਰਦੇ ਆ ਜਾਂ ਉੱਦਾਂ ਵੀ ਕੋਈ ਕਾਰੋਬਾਰ ਕਰਦੇ ਆ, ਬਾਬਾ ਜੀ ਛਿੱਤਰ ਮਾਰ ਮਾਰ ਭਜਾਵਾਂਗੇ। ਇਹ ਨਾ ਹੋਵੇ ਦੋ ਤਿੰਨ ਫੁਕਰਿਆਂ ਕਰਕੇ ਜਿਹੜੇ ਕੋਈ ਵਿਚਾਰੇ ਰੋਟੀ ਕਮਾਉਣ ਆਏ ਆ ਜਾਂ ਕੋਈ ਆਪਣਾ ਇੱਥੇ ਵਧੀਆ ਕਿੱਤਾ ਕਰਨਾ ਹੈ ਵੀ ਉਹਨਾਂ ਦਾ ਵੀ ਨੁਕਸਾਨ ਹੋਵੇ। ਅਸੀਂ ਸਿੱਧੀ ਚੇਤਾਵਨੀ ਦਿੰਦੇ, ਹਿਮਾਚਲੀਆਂ ਦੀਆਂ ਗੱਡੀਆਂ ਖੋਹ ਖੋਹ ਕੇ ਰੱਖਣੀਆਂ ਸ਼ੁਰੂ ਕਰ ਦਿਆਂਗੇ ਇੱਥੇ, ਤਾਂ ਸਾਡੇ ਕੋਲ ਮਿੰਨਤਾਂ ਕਰਕੇ ਲੈ ਕੇ ਜਾਣਗੇ। ਕਿਸੇ 'ਚ ਜੁਰਤ ਆ ਤਾਂ ਫਿਰ ਲੈ ਕੇ ਦੱਸ ਦਿਓ ਜੇ ਤੁਸੀਂ ਨਹੀਂ ਬਾਜ਼ ਆਉਣਾ ਤਾਂ, ਕਿਉਂਕਿ ਸਾਨੂੰ ਵੀ ਆਉਂਦਾ, ਸਾਨੂੰ ਵੀ ਸਾਰਾ ਕੁਝ ਕਰਨਾ ਆਉਂਦਾ, ਸਾਨੂੰ ਵੀ ਡਾਂਗ ਖੜਕਾਉਣੀ ਆਉਂਦੀ ਹੈ, ਸਾਨੂੰ ਵੀ ਛਿੱਤਰ ਮਾਰਨੇ ਆਉਂਦੇ ਆ। ਪਰ ਅਸੀਂ ਕਹਿੰਦੇ ਵੀ ਜਿਹੜਾ ਕੋਈ ਬਾਹਰੋਂ ਸਟੇਟ 'ਚੋਂ ਸਾਡੀ ਸਟੇਟ 'ਚ ਆਉਂਦਾ, ਅਸੀਂ ਉਹਦਾ ਵਧੀਆ welcome ਕਰੀਏ, ਉਹਨੂੰ ਵਧੀਆ ਤਰੀਕੇ ਨਾਲ ਰੱਖੀਏ, ਤਾਂ ਜੋ ਅਗਲਾ ਉੱਥੇ ਜਾ ਕੇ ਇਹ ਮੈਸੇਜ ਦੇਵੇ, ਨਹੀਂ ਯਾਰ ਪੰਜਾਬ ਦੇ ਬੰਦੇ ਬਹੁਤ ਵਧੀਆ ਨੇ, ਜਦ ਕਿ ਹੈਗੇ ਵੀ ਨੇ। ਪਰ ਸਾਡੇ ਜਿਹੜੇ ਹਿਮਾਚਲੀਏ ਆ ਉਹ ਸਾਡੇ ਪੰਜਾਬੀਆਂ ਨਾਲ ਬਦਸਲੂਕੀ ਕਰਦੇ ਆ। ਤੁਹਾਡੀ 20-20 ਵਾਲੀ ਮੈਗੀ ਜਿਹੜੀ ਉਹ ਜਾਵੇ, ਉਹ ਸਾਡੇ ਬੰਦੇ 80-80 ਦੀ ਖਾਣ ਡਏ ਆ, ਉਹ 25-25 30-30 ਜਣੇ ਇਕੱਠੇ ਹੋ ਕੇ ਤੁਹਾਡਾ ਰੁਜ਼ਗਾਰ ਤੁਹਾਨੂੰ ਦਿੰਦੇ ਆ, ਉੱਧਰ ਜਾ ਕੇ ਤੁਹਾਡੇ ਇੱਧਰੋਂ ਚੀਜ਼ਾਂ ਲੈ ਕੇ ਆਉਂਦੇ, ਹੋਟਲਾਂ 'ਚ ਪੈਸੇ ਖਰਚਦੇ ਆ, ਪੈਟਰੋਲ ਪੰਪਾਂ 'ਤੇ। ਫਿਰ ਤੁਹਾਨੂੰ ਇੱਥੇ ਤੱਕ ਕਿ ਇਹਨੇ ਪਖੰਡ ਫੜਿਆ ਹੋਇਆ, ਦੋ ਦੋ ਬੂਮ ਬੈਰੀਅਲ ਜੇ ਲਾ ਕੇ ਅਖੀਰੀ ਸਾਨੂੰ ਟੈਕਸ ਦਿੱਤਾ ਜਾਵੇ ਜੀ, 100 ਰੁਪਈਆ 200 ਰੁਪਈਆ ਜਾਂ ਕੁਛ ਵੀ ਡਿਵੈਲਪਮੈਂਟ ਦਾ ਨਾ, ਉਹ ਵਿਚਾਰੇ ਸਾਡੇ ਉਹ ਵੀ ਦੇ ਰਹੇ ਨੇ। ਫੇਰ ਪੰਜਾਬੀ ਕਿਹੜੇ ਪੱਖੋਂ ਮਾੜੇ ਨੇ, ਇਹਨਾਂ ਨੂੰ ਪੁੱਛਿਆ ਜਾਵੇ ਤਾਂ।
ਹੁਣ ਇੱਕ ਪਿੱਛੇ ਵੀ ਇੱਕ ਵੀਡੀਓ ਪ੍ਰਭਜੋਤ ਜੀ ਸਾਡੇ ਕੋਲ ਵੀ ਆਈ ਸੀਗੀ ਕਿ ਬਾਈਕਾਂ ਦਾ ਵੀ ਟੋਲ ਕੱਟਿਆ ਜਾ ਰਿਹਾ ਸੀਗਾ। ਜਿਹੜਾ ਟੂ ਵੀਲਰ ਹੈ, ਜਿਹੜੇ ਦੋ ਪਹੀਆ ਵਾਹਨ ਹੈ, ਉਹਨਾਂ ਦਾ ਵੀ ਟੋਲ ਕੱਟਿਆ ਜਾ ਰਿਹਾ ਸੀਗਾ। ਤੇ ਇਹ ਚੀਜ਼ਾਂ ਕੀ ਤੁਹਾਨੂੰ ਲੱਗਦਾ ਠੀਕ ਹੈ?
ਦੇਖੋ, ਅਗਲਿਆਂ ਦਾ ਰਾਜ ਆ ਜੀ ਉੱਥੇ, ਅਗਲਿਆਂ ਦੀ ਕਹਿ ਲਈਏ ਵੀ ਉੱਥੇ ਚੱਲਦੀ ਆ ਜਾਂ ਉਹਨਾਂ ਦਾ ਆਪਣਾ ਘਰ ਆ, ਉਹ ਧੱਕਾ ਕਰੀ ਜਾਂਦੇ ਨੇ। ਸਾਡੇ ਜਿਹੜੇ ਲੋਕ ਨੇ ਮੂਰਖ ਨੇ, ਇਹ ਕਿਤੇ ਇੱਕ ਸਾਲ ਲਈ ਕਸਮ ਹੀ ਖਾ ਲੈਣ ਵੀ ਕੋਈ ਵੀ ਪੰਜਾਬੀ himachal ਨਹੀਂ ਵੜੂਗਾ, ਤੇ ਇਹ ਇੱਥੋਂ ਬਣਾ ਲੈਣਗੇ ਕੁਝ, ਹਨਾ। ਤੁਸੀਂ ਮੰਗ ਖਾਣੇ ਬੰਦੇ ਆ, ਮੈਂ ਮੰਗ ਖਾਣੇ ਕਹੂੰਗਾ ਤੁਹਾਨੂੰ।
ਤੁਸੀਂ ਸਾਡੇ ਭਰਾ ਜਿਹੜੇ ਤੁਹਾਡਾ ਕੋਈ ਹਿਮਾਚਲੀ ਆਪਣਾ ਪਹਾੜ ਜੇ ਦੇਖਣ ਚੱਲ ਜਾਂਦੇ ਆ ਜਾਂ ਬਰਫ਼ ਪਈ ਦੇਖਣ ਚੱਲ ਜਾਂਦੇ ਆ, ਤੁਸੀਂ ਉਹਨਾਂ ਤੋਂ ਟੂ ਵੀਲਰਾਂ ਦਾ ਵੀ ਯਾਰ ਉਹਨਾਂ ਕੋਲ ਆਪਣੇ ਟੈਕਸ ਲੈ ਰਹੇ ਹੋ। ਤੁਸੀਂ ਤਾਂ ਮੰਗ ਖਾਣੇ ਆ। ਸਾਡੇ ਪੰਜਾਬ ਹੋ, ਅਸੀਂ ਤਾਂ ਤੁਹਾਨੂੰ ਕੋਲੋਂ ਖਿਲਾਉਂਦੇ ਆ, ਏਡੇ ਏਡੇ ਲੰਗਰ ਲਾਉਂਦੇ ਆ, ਤੇ ਤੁਸੀਂ ਸਾਡੇ ਯਾਰ ਉੱਤੇ ਇੱਦਾਂ ਦੀਆਂ ਗੱਲਾਂ ਕਰਦੇ ਹੋ। ਦੂਜੀ ਗੱਲ ਇਹ ਵੀ ਸਿੱਧੀ ਸਿੱਧੀ ਆ ਵੀ ਅਸੀਂ ਜਾਂਦੇ ਆ, ਅਸੀਂ ਨਿਹੰਗ ਸਿੰਘ ਜਥੇਬੰਦੀਆਂ, ਮੇਰੇ ਨਾਲ ਜਿਹੜਾ ਮਰਜ਼ੀ ਵੀਰ ਬਹਿ ਜਾਵੇ, ਕੋਈ himachal ਦਾ ਟੋਲ ਟੈਕਸ ਨਹੀਂ ਦੇਵਾਂਗੇ, ਕੋਈ ਅਸੀਂ ਕੋਈ ਰੋਡ ਟੈਕਸ ਨਹੀਂ, ਕੋਈ ਡਿਵੈਲਪਮੈਂਟ ਟੈਕਸ ਨਹੀਂ। ਇਹ ਸਾਡੇ ਕੋਲ ਮੰਗ ਕੇ ਦੱਸਣ। ਗੱਲ ਕੀ ਹੈ, ਜਿਹੜੇ ਸਾਡੇ ਭਰਾ ਉੱਧਰ ਜਾਂਦੇ ਆ ਉਹ ਥੋੜ੍ਹੇ ਆਪਣੇ ਟਰੈਕ ਤੋਂ ਭਟਕੇ ਹੋਏ ਨੇ। ਹੁਣ ਸਾਨੂੰ ਗੁਰੂ ਮਹਾਰਾਜ ਨੇ ਰਾਜ ਦਿੱਤਾ ਹੋਇਆ ਬਹੁਤ ਵਧੀਆ, ਬਾਣੀ ਬਾਣੇ ਦੇ ਨਾਲ ਜੁੜ ਕੇ ਰਹਿਣ ਦਾ, ਠੀਕ ਆ ਜੀ। ਉਹਦੇ ਤੇ ਕੀ ਆਪਾਂ ਸ਼ਸਤਰ ਰੱਖਦੇ ਆ, ਸ਼ਸਤਰਾਂ ਦਾ ਭੈ ਸਾਰਿਆਂ ਨੂੰ ਆ। ਤੇ ਜਿਹੜੇ ਸਾਡੇ ਭਰਾ ਆ ਉਹ ਕਟਿੰਗ ਕੁਟਿੰਗ ਕਰਾ ਕੇ ਤੇ ਜਦੋਂ ਜਾਂਦੇ ਆ, ਇਹ ਗੁਲਾਮੀ ਦਾ ਪ੍ਰਤੀਕ ਆ, ਤੇ ਫਿਰ ਬਾਬਾ ਜੀ ਜੁੱਤੀਆਂ ਖਾਣੀਆਂ ਉੱਧਰੋਂ, ਹੋਰ ਕੀ ਆ। ਸਾਡੇ ਕੋਲ ਕੋਈ ਟੈਕਸ ਮੰਗ ਕੇ ਦੱਸੇ ਆ।
ਤੇ ਪ੍ਰਭਜੋਤ ਜੀ, ਪਿੱਛੇ ਨਾ ਇੱਕ ਉਹਨਾਂ ਵੱਲੋਂ ਇੱਕ ਉਹ ਆਇਆ, ਮੈਸੇਜ ਆਇਆ ਕਿ ਨੌਜਵਾਨ ਇੱਥੇ ਆਪਣੇ ਤਲਵਾਰਾਂ ਜਾਂ ਸ਼ਸਤਰ ਕਹਿ ਲਓ, ਇੱਦਾਂ ਦੀਆਂ ਚੀਜ਼ਾਂ ਲੈ ਕੇ kullu ਮਨਾਲੀ ਵਾਲੀ ਸਾਈਡ ਆ ਰਹੇ ਨੇ, ਆਪਾਂ ਇਸ ਕਰਕੇ ਇਹਨਾਂ ਨੂੰ ਰੋਕ ਰਹੇ ਹਾਂ, ਇਸ ਕਰਕੇ ਆਪਾਂ ਇਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਉਹਨਾਂ ਦਾ ਕਹਿਣਾ ਇਹ ਹੈ।
ਨਹੀਂ ਦੇਖੋ, ਜੇ ਤੁਸੀਂ ਇਹਨਾਂ ਨੂੰ ਰੋਕ ਰਹੇ ਹੋ, ਜਦੋਂ ਇੱਥੋਂ ਆਰਮੀ ਲੰਘਦੀ, ਤੁਸੀਂ ਆਰਮੀ ਨੂੰ ਕਿੰਨਾ ਕੁ ਰੋਕ ਲੈਂਦੇ ਹੋ? ਉਹ ਤਾਂ ਫੇਰ ਵੈਪਨ ਲਈ ਫਿਰਦੀ ਆ। ਪੁਲਿਸ ਨੂੰ ਕਿੰਨਾ ਕੁ ਰੋਕਦੇ ਹੋ ਤੁਸੀਂ? ਉਹਨਾਂ ਕੋਲ ਵੀ ਤਾਂ ਵੈਪਨ ਹੈਗਾ ਹੀ ਆ। ਕੋਈ ਐਡਾ ਕੁ ਦਿਮਾਗੋਂ ਪੈਦਲ ਜਾਂ ਕਹ ਲਈਏ ਐਡਾ ਕੋਈ ਪਾਗਲ ਤਾਂ ਹੈ ਨਹੀਂ ਵੀ ਜਿਹੜਾ ਇਹਨਾਂ ਦੇ ਜਾਂਦੇ ਰਾਹ ਤੁਰੇ ਜਾਂਦੇ ਤੇ ਕੋਈ ਮਾਰ ਦਊਗਾ। ਤੇ ਕਿੱਦਾਂ ਅਸੀਂ ਰੋਜ਼ ਸ਼ਸਤਰਾਂ 'ਚ ਹੀ ਰਹਿੰਦੇ ਹਾਂ। ਅਸੀਂ ਕਿਤੇ ਪੰਜਾਬ 'ਚ ਹਰ ਇੱਕ ਗੱਡੀ ਦੇ ਵਿੱਚ ਸ਼ਸਤਰ ਆ, ਹਰ ਇੱਕ ਭਰਾ ਕੋਲ ਸ਼ਸਤਰ ਆ, ਉਹ ਕਿੰਨਾ ਕੁ ਕਿਤੇ ਕਿਸੇ ਨੂੰ ਟਾਰਗੇਟ ਕਰਦਾ ਕਿ ਜਿਹੜਾ ਇਹਨਾਂ ਨੂੰ ਉਹ ਦੂਜੀ ਸਟੇਟ 'ਚ ਜਾ ਕੇ ਕਰਨਗੇ।
ਜੀ ਪ੍ਰਭਜੋਤ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ, ਆਪਣਾ ਕੀਮਤੀ ਸਮਾਂ ਦਿੱਤਾ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ।